ਨਮਸਕਾਰ, ਬਿਲ ਟੀਵੀ ਦੇ ਪ੍ਰੋਗਰਾਮ ਬ੍ਰੇਕਫਾਸਟ ਨਿਊਜ਼ ਦੇ ਵਿੱਚ ਤੁਹਾਡਾ ਸਵਾਗਤ ਹੈ। ਅੱਜ ਸਭ ਤੋਂ ਪਹਿਲਾਂ ਗੱਲ ਕਰਨੀ ਹੈ ਪੰਜਾਬ ਦੇ ਵਿੱਚ ਬਦਲੇ ਹੋਏ ਮੌਸਮ ਦੀ। ਬੀਤੇ ਕੱਲ ਪੰਜਾਬ ਦੇ ਕਈ ਇਲਾਕਿਆਂ ਦੇ ਵਿੱਚ ਝੱਖੜ ਦੇ ਨਾਲ ਮੀਂਹ ਪਿਆ ਔਰ ਜੇ ਪੁਆਧ ਦੇ ਇਲਾਕੇ ਦੀ ਗੱਲ ਕਰੀਏ, ਚੰਡੀਗੜ੍ਹ ਦੇ ਨਾਲ ਲੱਗਦੇ ਇਲਾਕੇ ਦੀ ਗੱਲ ਕਰੀਏ ਤੇ ਬੀਤੀ ਦੇਰ ਸ਼ਾਮ ਪੰਜ ਵਜੇ ਹੀ ਮਾਹੌਲ ਇਸ ਤਰੀਕੇ ਦਾ ਹੋ ਗਿਆ ਕਿ ਲੋਕਾਂ ਨੂੰ ਸੜਕਾਂ ਦੇ ਉੱਪਰ ਜਾਣ ਦੇ ਲਈ ਵੀ ਕਾਰਾਂ, ਮੋਟਰਸਾਈਕਲਾਂ ਦੀਆਂ ਲਾਈਟਾਂ ਜਲਾਉਣੀਆਂ ਪੈ ਗਈਆਂ। ਸ਼ਾਮ ਪੰਜ ਵਜੇ ਦਾ ਇਹ ਐਸਾ ਮਾਹੌਲ ਬਣਿਆ ਔਰ ਕਈ ਥਾਵਾਂ ਦੇ ਉੱਪਰ ਗੜੇਮਾਰੀ ਵੀ ਹੋਈ ਹੈ। ਸੋ ਪੁਆਧ ਦੇ ਇਲਾਕੇ ਦੇ ਵਿੱਚ ਕੱਲ ਮੌਸਮ ਇੱਕਦਮ ਬਦਲਿਆ। ਪੰਜਾਬ ਦੇ ਹੋਰ ਵੀ ਬਹੁਤ ਸਾਰੇ ਇਲਾਕੇ ਐਸੇ ਸੀ ਜਿਨ੍ਹਾਂ ਦੇ ਵਿੱਚ ਕੱਲ ਮੌਸਮ ਇੱਕਦਮ ਬਦਲਿਆ ਔਰ ਅੱਜ ਵੀ ਮੌਸਮ ਵਿਭਾਗ ਦੇ ਵੱਲੋਂ ਦੱਸਿਆ ਗਿਆ ਹੈ ਕਿ ਬਾਈ ਤੋਂ ਲੈ ਕੇ ਚੌਵੀ ਤਰੀਕ ਤੱਕ, ਯਾਨੀ ਕਿ ਚੌਵੀ ਮਈ ਤੱਕ ਪੰਜਾਬ ਦੇ ਕਈ ਇਲਾਕਿਆਂ ਦੇ ਵਿੱਚ ਭਾਰੀ ਬਾਰਿਸ਼ ਦੀ ਸੰਭਾਵਨਾ ਹੈ ਔਰ ਉਹਦੇ ਨਾਲ ਸੱਠ ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਦੇ ਨਾਲ ਤੇਜ਼ ਹਵਾਵਾਂ ਚੱਲਣਗੀਆਂ। ਸੋ ਇਹਦੇ ਕਰਕੇ ਮੌਸਮ ਵਿਭਾਗ ਦੇ ਵੱਲੋਂ ਇੱਕ ਅਲਰਟ ਜਿਹੜਾ ਹੈ ਪੰਜਾਬ ਦੇ ਲੋਕਾਂ ਦੇ ਲਈ ਜਾਰੀ ਕੀਤਾ ਗਿਆ। ਇੱਕ ਖਬਰ ਪਾਕਿਸਤਾਨ ਦੇ ਭਾਰਤੀ ਹਾਈ ਕਮਿਸ਼ਨ ਦੇ ਵਿੱਚ ਬੈਠੇ ਲੋਕਾਂ ਦੇ ਨਾਲ ਜੁੜੀ ਹੋਈ ਰਹੀ ਹੈ। ਪਿਛਲੇ ਦਿਨਾਂ ਦੇ ਵਿੱਚ ਤਕਰੀਬਨ ਇੱਕ ਹਫ਼ਤੇ ਪਹਿਲਾਂ ਇੱਕ ਹਾਈ ਕਮਿਸ਼ਨ ਦੇ ਅਧਿਕਾਰੀ ਨੂੰ ਚੌਵੀ ਘੰਟਿਆਂ ਦੇ ਵਿੱਚ ਵਿੱਚ ਭਾਰਤ ਤੋਂ ਵਾਪਸ ਪਾਕਿਸਤਾਨ ਜਾਣ ਦੇ ਆਦੇਸ਼ ਜਾਰੀ ਕੀਤੇ ਗਏ ਸੀ, ਜਿਹਦਾ ਨਾਮ ਸੀ ਦਾਨਿਸ਼। ਉਹਦੇ ਸੰਬੰਧ ਜਿਹੜੇ ਸੀ ਭਾਰਤ ਦੇ ਵਿੱਚ ਜਾਸੂਸੀ ਕਰ ਰਹੇ ਲੋਕਾਂ ਦੇ ਨਾਲ ਜੁੜੇ ਸੀ ਔਰ ਹੁਣ ਇੱਕ ਵਾਰ ਫਿਰ ਤੋਂ ਭਾਰਤੀ ਏਜੰਸੀਆਂ ਦੇ ਵੱਲੋਂ, ਭਾਰਤ ਸਰਕਾਰ ਦੇ ਵੱਲੋਂ ਪਾਕਿਸਤਾਨ ਹਾਈ ਕਮਿਸ਼ਨ ਦੇ ਇੱਕ ਹੋਰ ਅਧਿਕਾਰੀ ਨੂੰ ਚੌਵੀ ਘੰਟਿਆਂ ਦੇ ਵਿੱਚ ਵਿੱਚ ਵਾਪਸ ਪਾਕਿਸਤਾਨ ਜਾਣ ਦੇ ਆਦੇਸ਼ ਜਾਰੀ ਕਰ ਦਿੱਤੇ ਗਏ ਨੇ ਔਰ ਉਸ ਦੇ ਉੱਪਰ ਵੀ ਕਈ ਤਰੀਕੇ ਦੇ ਇਲਜ਼ਾਮ ਲੱਗਦੇ ਹੋਏ ਨਜ਼ਰ ਆ ਰਹੇ ਨੇ। ਸੋ ਭਾਰਤ ਸਰਕਾਰ ਦੇ ਵੱਲੋਂ ਲਗਾਤਾਰ ਪਾਕਿਸਤਾਨ ਦੇ ਜਿਹੜੇ ਹਾਈ ਕਮਿਸ਼ਨ ਦੇ ਲੋਕ ਭਾਰਤ ਦੇ ਵਿੱਚ ਬੈਠੇ ਨੇ, ਉਹਨਾਂ ਦੀਆਂ ਤਾਰਾਂ ਬਹੁਤ ਸਾਰੇ ਐਸੇ ਲੋਕਾਂ ਦੇ ਨਾਲ, ਨੌਜਵਾਨਾਂ ਦੇ ਨਾਲ ਜੁੜਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ ਜਿਨ੍ਹਾਂ ਦੇ ਤਾਰ ਸਿੱਧੇ ਪਾਕਿਸਤਾਨੀ ਫੌਜ ਦੇ ਨਾਲ ਜਾਂ ਫਿਰ I S I ਦੇ ਨਾਲ ਜੁੜੇ ਹੋਏ ਦੱਸੇ ਜਾ ਰਹੇ ਨੇ, ਜਿਸ ਤੋਂ ਬਾਅਦ ਭਾਰਤ ਸਰਕਾਰ ਦੇ ਵੱਲੋਂ ਲਗਾਤਾਰ ਜਿੱਥੇ ਜਾਸੂਸੀ ਕਰਨ ਵਾਲੇ ਲੋਕਾਂ ਨੂੰ ਫੜਿਆ ਜਾ ਰਿਹਾ, ਉੱਥੇ ਹੀ ਭਾਰਤ ਦੇ ਵਿੱਚ ਬੈਠੇ ਪਾਕਿਸਤਾਨੀ ਹਾਈ ਕਮਿਸ਼ਨ ਦੇ ਲੋਕਾਂ ਦੇ ਉੱਪਰ ਵੀ, ਅਧਿਕਾਰੀਆਂ ਦੇ ਉੱਪਰ ਵੀ ਸਖਤ ਕਾਰਵਾਈਆਂ ਕੀਤੀਆਂ ਜਾ ਰਹੀਆਂ ਨੇ। ਬੀਤੇ ਕੱਲ ਪੰਜ ਸਿੰਘ ਸਹਿਬਾਨਾਂ ਦੀ ਸ਼੍ਰੀ ਅਕਾਲ ਤਖਤ ਸਾਹਿਬ ਤੇ ਇਕੱਤਰਤਾ ਹੋਈ, ਜਿਸ ਤੋਂ ਬਾਅਦ ਬਹੁਤ ਸਾਰੇ ਉਹਨਾਂ ਦੇ ਵੱਲੋਂ ਫੈਸਲੇ ਸੁਣਾਏ ਗਏ, ਜਿਹਦੇ ਵਿੱਚ ਇੱਕ ਅਹਿਮ ਫੈਸਲਾ ਰਿਹਾ ਸੀ ਸਿੱਖ ਪ੍ਰਚਾਰਕ ਰਣਜੀਤ ਸਿੰਘ ਢੱਡਰੀਆਂ ਵਾਲਿਆਂ ਦਾ, ਜਿਨ੍ਹਾਂ ਦੇ ਵੱਲੋਂ ਇੱਕ ਖਿਮਾ ਯਾਚਕਾ ਜਿਹੜੀ ਸੀ ਉਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਦੇ ਕੋਲ ਕੀਤੀ ਗਈ ਸੀ ਔਰ ਜਿਸ ਤੋਂ ਬਾਅਦ ਉਹਨਾਂ ਨੂੰ ਪ੍ਰਵਾਨ ਵੀ ਕਰ ਲਿਆ ਗਿਆ ਔਰ ਹੁਣ ਉਹ ਧਾਰਮਿਕ ਪ੍ਰਚਾਰ ਜਿਹੜਾ ਉਹ ਕਰ ਸਕਣਗੇ। ਉਸ ਦੇ ਨਾਲ ਹੀ ਇੱਕ ਬਹੁਤ ਵੱਡਾ ਵਿਵਾਦ ਕੱਲ ਖੜਾ ਹੋਇਆ ਜਦੋਂ ਗਿਆਨੀ ਰਣਜੀਤ ਸਿੰਘ ਗੌਹਰ ਦੋਸ਼ ਮੁਕਤ ਉਹਨਾਂ ਨੂੰ ਕੀਤਾ ਗਿਆ ਔਰ ਪਟਨਾ ਸਾਹਿਬ ਦੀ ਕਮੇਟੀ ਜਿਹੜੀ ਸੀ ਉਹਨੂੰ ਤਲਬ ਕੀਤਾ ਗਿਆ ਕੱਲ ਪੰਜ ਸਿੰਘ ਸਾਹਿਬਾਨਾਂ ਦੇ ਵੱਲੋਂ ਔਰ ਦੇਰ ਸ਼ਾਮ ਹੁੰਦਿਆਂ ਹੁੰਦਿਆਂ ਇੱਕ ਹੋਰ ਹੁਕਮਨਾਮਾ ਜਾਰੀ ਕਰ ਦਿੱਤਾ ਗਿਆ ਅਕਾਲ ਤਖਤ ਤੇ, ਜਿਹਦੇ ਵਿੱਚ ਪਟਨਾ ਸਾਹਿਬ ਦੇ ਜਿਹੜੇ ਜਥੇਦਾਰ ਨੇ ਉਹ ਆਮੋ ਸਾਹਮਣੇ ਹੁੰਦੇ ਨਜ਼ਰ ਆ ਰਹੇ ਨੇ। ਸੋ ਹੁਣ ਪਟਨਾ ਸਾਹਿਬ ਦੇ ਜਥੇਦਾਰਾਂ ਦੇ ਵੱਲੋਂ ਇੱਕ ਆਦੇਸ਼ ਜਾਰੀ ਕੀਤਾ ਗਿਆ, ਜਿਹਦੇ ਵਿੱਚ ਹੁਕਮਨਾਮੇ ਦੇ ਵਿੱਚ ਉਹਨਾਂ ਨੇ ਗਿਆਨੀ ਰਣਜੀਤ ਸਿੰਘ ਗੌਹਰ ਨੂੰ ਦੋਸ਼ ਮੁਕਤ ਜਿਹੜਾ ਕੀਤਾ ਗਿਆ ਹੈ ਸ਼੍ਰੀ ਅਕਾਲ ਤਖਤ ਦੇ ਵੱਲੋਂ, ਉਹਦਾ ਉਹਨਾਂ ਨੇ ਵਿਰੋਧ ਕੀਤਾ ਔਰ ਉਸ ਹੁਕਮ ਨੂੰ ਉਹਨਾਂ ਨੇ ਮੰਨਣ ਤੋਂ ਇਨਕਾਰ ਕਰ ਦਿੱਤਾ। ਔਰ ਦੂਸਰੇ ਪਾਸੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਜਿਹੜੇ ਕਾਰਜਕਾਰੀ ਜਥੇਦਾਰ ਨੇ ਕੁਲਦੀਪ ਸਿੰਘ ਗੜਗੱਜ ਔਰ ਤਖਤ ਸ੍ਰੀ ਦਮਦਮਾ ਸਾਹਿਬ ਦੇ ਜਿਹੜੇ ਜਥੇਦਾਰ ਨੇ ਭਾਈ ਟੇਕ ਸਿੰਘ, ਉਹਨਾਂ ਨੂੰ ਤਨਖਾਹੀਆ ਕਰਾਰ ਕਰ ਦਿੱਤਾ ਗਿਆ ਹੈ ਪਟਨਾ ਸਾਹਿਬ ਦੇ ਜਥੇਦਾਰਾਂ ਦੇ ਵੱਲੋਂ। ਸੋ ਇੱਕ ਵੱਡੀ ਇਹ ਕਾਰਵਾਈ ਜਿਹੜੀ ਹੈ ਉਹ ਕੀਤੀ ਗਈ ਹੈ ਔਰ ਉਹਨਾਂ ਦੇ ਵੱਲੋਂ ਜਥੇਦਾਰਾਂ ਨੂੰ ਹੀ ਤਲਬ ਕਰ ਦਿੱਤਾ ਗਿਆ ਔਰ ਤਨਖਾਹੀਆ ਕਰਾਰ ਦੇ ਦਿੱਤਾ ਗਿਆ। ਔਰ ਦੂਸਰੇ ਪਾਸੇ ਸੁਖਬੀਰ ਸਿੰਘ ਬਾਦਲ ਨੂੰ ਜੋ ਕੱਲ੍ਹ ਸ੍ਰੀ ਅਕਾਲ ਤਖਤ ਸਾਹਿਬ ਤੋਂ ਫੈਸਲੇ ਲਏ ਗਏ ਨੇ ਔਰ ਉਹ ਸਾਰੇ ਫੈਸਲੇ ਰਾਜਨੀਤੀ ਤੋਂ ਭਰਪੂਰ ਦੱਸੇ ਗਏ ਨੇ ਔਰ ਉਹਦੇ ਪਿੱਛੇ ਸਾਜ਼ਿਸ਼ ਘਾੜਾ ਜਿਹੜਾ ਹੈ ਉਹ ਪਟਨਾ ਸਾਹਿਬ ਦੇ ਜਿਹੜੇ ਜਥੇਦਾਰ ਨੇ ਉਹਨਾਂ ਦੇ ਵੱਲੋਂ ਸੁਖਬੀਰ ਸਿੰਘ ਬਾਦਲ ਨੂੰ ਕੀਤਾ ਗਿਆ ਔਰ ਇਸ ਕਰਕੇ ਦਸਾਂ ਦਿਨਾਂ ਦੇ ਵਿੱਚ ਵਿੱਚ ਸੁਖਬੀਰ ਬਾਦਲ ਨੂੰ ਤਲਬ ਹੋਣ ਦੇ ਲਈ ਕਹਿ ਦਿੱਤਾ ਗਿਆ, ਹੁਕਮ ਜਾਰੀ ਕਰ ਦਿੱਤਾ ਗਿਆ। ਸੋ ਹੁਣ ਇਹ ਦੋਵੇਂ ਤਖਤਾਂ ਦੇ ਵੱਲੋਂ ਬਹੁਤ ਵੱਡੇ ਵੱਡੇ ਆਦੇਸ਼ ਜਾਰੀ ਕੀਤੇ ਗਏ ਸੀ, ਪਰ ਜੋ ਬੀਤੇ ਕੱਲ ਤਖਤ ਸ੍ਰੀ ਪਟਨਾ ਸਾਹਿਬ ਦੇ ਵੱਲੋਂ ਆਦੇਸ਼ ਜਾਰੀ ਕੀਤੇ ਗਏ ਨੇ ਉਹਨਾਂ ਨੇ ਸਿੱਖ ਹਲਕਿਆਂ ਦੇ ਵਿੱਚ ਇੱਕ ਵਾਰ ਫਿਰ ਤੋਂ ਹਲਚਲ ਜਿਹੜੀ ਆ ਉਹ ਪੈਦਾ ਕਰ ਦਿੱਤੀ ਔਰ ਉੱਥੋਂ ਨਾਲ ਇੱਕ ਆਦੇਸ਼ ਜਾਰੀ ਕੀਤਾ ਗਿਆ ਕਿ ਕੋਈ ਵੀ ਤਖਤ ਜਿਹੜਾ ਹੈ ਜਾਂ ਸ੍ਰੀ ਅਕਾਲ ਤਖਤ ਸਾਹਿਬ ਹੋਏ ਜਾਂ ਹੋਰ ਕੋਈ ਤਖਤ ਹੋਏ, ਉਹਦੇ ਵੱਲੋਂ ਸ੍ਰੀ ਜਿਹੜੇ ਪਟਨਾ ਸਾਹਿਬ ਤਖਤ ਦੇ ਲਈ ਜਾਰੀ ਕੀਤੇ ਗਏ ਆਦੇਸ਼ਾਂ ਨੂੰ ਆਉਣ ਵਾਲੇ ਟਾਈਮ ਦੇ ਵਿੱਚ ਨਹੀਂ ਮੰਨਿਆ ਜਾਏਗਾ। ਮਤਲਬ ਉਹਨਾਂ ਨੇ ਕਿਹਾ ਕਿ ਕਿਸੇ ਦਾ ਵੀ ਜਾਰੀ ਕੀਤਾ ਹੋਇਆ ਹੁਕਮ ਤਖਤ ਸ੍ਰੀ ਪਟਨਾ ਸਾਹਿਬ ਦੇ ਉੱਪਰ ਲਾਗੂ ਨਹੀਂ ਹੋਏਗਾ, ਉਹਦੀ ਇੱਥੇ ਕੋਈ ਵੀ ਮਾਨਤਾ ਨਹੀਂ ਹੋਏਗੀ। ਸੋ ਹੁਣ ਇਹ ਦੇਖਣਾ ਹੋਏਗਾ ਕਿ ਜੋ ਸ੍ਰੀ ਅਕਾਲ ਤਖਤ ਸਾਹਿਬ ਔਰ ਤਖਤ ਪਟਨਾ ਸਾਹਿਬ ਵਿਚਾਲੇ ਜਿਹੜਾ ਟਕਰਾਅ ਹੁਣ ਆਮੋ ਸਾਹਮਣੇ ਹੋਣ ਵਾਲਾ ਨਜ਼ਰ ਆ ਰਿਹਾ, ਇਹ ਅੱਗੇ ਆਉਣ ਵਾਲੇ ਟਾਈਮ ਦੇ ਵਿੱਚ ਕਿੱਥੇ ਤੱਕ ਜਾਏਗਾ। ਆਮ ਆਦਮੀ ਪਾਰਟੀ ਦੇ ਵੱਲੋਂ ਨੰਗਲ ਡੈਮ ਦੇ ਉੱਪਰ ਪਿਛਲੇ ਵੀਹ ਦਿਨਾਂ ਤੋਂ ਲਗਾਇਆ ਹੋਇਆ ਧਰਨਾ ਜਿਹੜਾ ਉਹ ਚੱਕ ਲਿਆ ਗਿਆ, ਕਿਉਂਕਿ ਇੱਕੀ ਮਈ ਨੂੰ ਹਰਿਆਣੇ ਨੂੰ ਉਹਨਾਂ ਦਾ ਬਣਦਾ ਜਿਹੜਾ ਪਾਣੀ ਸੀ ਉਹ ਅਧਿਕਾਰਿਕ ਤੌਰ ਦੇ ਉੱਤੇ ਉਹ ਛੱਡਿਆ ਜਾਣਾ ਸੀ ਔਰ ਉਹ ਛੱਡਦੇ ਹੀ ਉਹ ਸਮਾਂ ਪੂਰਾ ਹੁੰਦਾ ਹੀ ਧਰਨਾ ਜਿਹੜਾ ਚੱਕ ਲਿਆ ਗਿਆ ਔਰ ਇੱਕ ਫਤਿਹ ਜਿਹੜਾ ਪ੍ਰੋਗਰਾਮ ਉਹ ਕੀਤਾ ਗਿਆ ਕਿ ਅਸੀਂ ਪਾਣੀਆਂ ਨੂੰ ਬਚਾਉਣ ਦੇ ਲਈ ਅਸੀਂ ਕਾਮਯਾਬ ਹੋ ਗਏ ਹਾਂ। ਔਰ ਸੀਐਮ ਭਗਵੰਤ ਮਾਨ ਨੂੰ ਆਮ ਆਦਮੀ ਪਾਰਟੀ ਦੇ ਵੱਲੋਂ ਵੀਡੀਓ ਜਾਰੀ ਕਰਕੇ ਪੋਸਟਰ ਬਣਾ ਕੇ ਪਾਣੀਆਂ ਦਾ ਰਾਖਿਆ ਰਾਖਾ ਜਿਹੜਾ ਉਹ ਦੱਸਿਆ ਗਿਆ। ਪਾਣੀਆਂ ਦੇ ਜੇ ਰਾਖੇ ਦੀ ਗੱਲ ਕਰੀਏ ਤੇ ਪੰਜਾਬ ਦੇ ਪਿਛਲੇ ਦੋ ਸੀਐਮ ਜਿਹੜੇ ਰਹੇ ਨੇ, ਚਾਹੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਹੋਣੀ ਜਦੋਂ ਮੁੱਖ ਮੰਤਰੀ ਸੀ ਪੰਜਾਬ ਦੇ, ਉਹਨਾਂ ਨੂੰ ਵੀ ਉਹਨਾਂ ਦੀ ਪਾਰਟੀ ਦੇ ਵੱਲੋਂ ਪਾਣੀਆਂ ਦਾ ਰਾਖਾ ਕਿਹਾ ਜਾਂਦਾ ਸੀ। ਫਿਰ ਕੈਪਟਨ ਅਮਰਿੰਦਰ ਸਿੰਘ ਸਰਕਾਰ ਆ ਗਈ ਕਾਂਗਰਸ ਪਾਰਟੀ ਦੀ, ਫਿਰ ਪਾਣੀਆਂ ਦੇ ਰਾਖੇ ਬਦਲ ਗਏ, ਫਿਰ ਪਾਣੀਆਂ ਦੇ ਰਾਖੇ ਕੈਪਟਨ ਅਮਰਿੰਦਰ ਸਿੰਘ ਹੋ ਗਏ। ਉਸ ਤੋਂ ਬਾਅਦ ਹੁਣ ਸਰਕਾਰ ਆ ਗਈ ਹੈ ਸੀਐਮ ਭਗਵੰਤ ਮਾਨ ਦੀ, ਉਹਨਾਂ ਦੇ ਵੱਲੋਂ ਵੀ ਪਾਣੀਆਂ ਦੀ ਰੱਖਿਆ ਕੀਤੀ ਗਈ ਤੇ ਹੁਣ ਪਾਣੀਆਂ ਦਾ ਰਾਖਾ ਅੱਜ ਕੱਲ੍ਹ ਪੰਜਾਬ ਦਾ ਸੀਐਮ ਭਗਵੰਤ ਮਾਨ ਹੋ ਗਏ ਨੇ। ਸੋ ਜਿਵੇਂ ਜਿਵੇਂ ਸਰਕਾਰਾਂ ਬਦਲਦੀਆਂ ਨੇ ਪੰਜਾਬ ਦੇ ਵਿੱਚ ਪਾਣੀਆਂ ਦੇ ਰਾਖੇ ਬਦਲਦੇ ਰਹਿੰਦੇ ਨੇ। ਸੋ ਕੱਲ੍ਹ ਜਿਹੜਾ ਇਹ ਧਰਨਾ ਹੁਣ ਚੱਕਿਆ ਗਿਆ, ਫਤਿਹ ਪ੍ਰੋਗਰਾਮ ਕੀਤਾ ਗਿਆ ਜਿਹਦੇ ਵਿੱਚ ਪਾਣੀ ਨੂੰ ਬਚਾਇਆ ਪੰਜਾਬ ਦੇ ਨੂੰ, ਆਮ ਆਦਮੀ ਪਾਰਟੀ ਨੇ ਸੀਐਮ ਭਗਵੰਤ ਮਾਨ ਨੂੰ ਪਾਣੀਆਂ ਦਾ ਰਾਖਾ ਕਿਹਾ। ਉਹਦੇ ਵਿੱਚ ਸੀਐਮ ਭਗਵੰਤ ਮਾਨ ਨੇ ਸੰਬੋਧਨ ਕਰਦਿਆਂ ਇਹ ਗੱਲ ਕਹੀ ਹੈ ਕਿ ਜਿਹੜਾ BBMB ਹੈ ਪੰਜਾਬ ਦੇ ਲਈ ਚਿੱਟਾ ਹਾਥੀ ਹੈ। ਨੰਗਲ ਡੈਮ ਤੇ ਧਰਨਾ ਤਾਂ ਉਹਨਾਂ ਨੇ ਖਤਮ ਕਰ ਦਿੱਤਾ, ਪਰ ਸਵਾਲ ਬਹੁਤ ਸਾਰੇ ਚੁੱਕੇ। ਉਹਨਾਂ ਨੇ ਕਿਹਾ ਕਿ ਸਾਡੇ ਨਾਲ ਸਿੱਧੇ ਤੌਰ ਦੇ ਉੱਤੇ ਇੱਕ ਪੱਖਪਾਤ ਦੀ ਨੀਤੀ ਜਿਹੜੀ ਹੈ ਉਹ BBMB ਦੇ ਵੱਲੋਂ ਅਪਣਾਈ ਗਈ ਹੈ, ਕਿਉਂਕਿ ਹਰਿਆਣਾ ਔਰ ਕੇਂਦਰ ਸਰਕਾਰ ਦੀ ਕਠਪੁਤਲੀ ਬਣ ਕੇ BBMB ਦੇ ਵੱਲੋਂ ਪੰਜਾਬ ਸਰਕਾਰ ਦੇ ਖਿਲਾਫ, ਪੰਜਾਬ ਦੇ ਪਾਣੀਆਂ ਦੇ ਖਿਲਾਫ ਬਹੁਤ ਸਾਰੇ ਫੈਸਲੇ ਕੀਤੇ ਗਏ ਨੇ, ਜਿਹਦਾ ਉਹਨਾਂ ਦੇ ਵੱਲੋਂ ਵਿਰੋਧ ਕੀਤਾ ਗਿਆ। ਔਰ ਸੀਐਮ ਭਗਵੰਤ ਮਾਨ ਨੇ ਇੱਥੇ ਤੱਕ ਕਿਹਾ ਜੇ ਅਸੀਂ ਪੰਜ ਸੌ ਬੱਤੀ ਕਿਲੋਮੀਟਰ ਸਰਹੱਦ ਦੀ ਰੱਖਿਆ ਕਰ ਸਕਦੇ ਹਾਂ ਤੇ ਅਸੀਂ ਪਾਣੀਆਂ ਦੀ ਆਪਣਿਆਂ ਦੀ ਰੱਖਿਆ ਕਿਉਂ ਨਹੀਂ ਕਰ ਸਕਦੇ। ਸੀਐਮ ਭਗਵੰਤ ਮਾਨ ਦੇ ਵੱਲੋਂ ਕਈ ਇਲਜ਼ਾਮ BBMB ਦੇ ਉੱਪਰ ਲਗਾਏ ਗਏ ਔਰ ਕਈ ਐਸੇ ਅਹਿਮ ਪ੍ਰੋਜੈਕਟ ਰਹੇ ਨੇ BBMB ਦੇ ਜਿਹਦੇ ਵਿੱਚ ਪੰਜਾਬ ਸਰਕਾਰ ਦੇ ਵੱਲੋਂ ਉਹਦੀ ਮੇਨਟੇਨੈਂਸ ਦਾ ਖਰਚਾ ਜਿਹੜਾ ਉਹ ਸਾਰਾ ਪੰਜਾਬ ਸਰਕਾਰ ਭਰਦੀ ਰਹੀ ਹੈ। ਮਤਲਬ ਦੂਸਰੀਆਂ ਸਰਕਾਰਾਂ ਜਿੱਥੇ ਜਿਹੜੇ ਸੂਬਿਆਂ ਦੇ ਵਿੱਚ ਪਾਣੀ ਜਾਂਦਾ, ਚਾਹੇ ਹਰਿਆਣਾ ਹੋਏ ਚਾਹੇ ਰਾਜਸਥਾਨ ਹੋਏ, ਉਹਦੇ ਵਿੱਚ ਜੇ ਪਾਣੀ ਦੀ ਸ਼ੇਅਰਿੰਗ ਹੁੰਦੀ ਹੈ ਤੇ ਖਰਚੇ ਦੀ ਵੀ ਸ਼ੇਅਰਿੰਗ ਹੁੰਦੀ ਹੈ, ਪਰ ਪਾਣੀ ਦੀ ਸ਼ੇਅਰਿੰਗ ਸਾਰੇ ਸੂਬੇ ਜ਼ਰੂਰ ਲੈ ਰਹੇ ਨੇ, ਪਰ ਖਰਚੇ ਦੀ ਸ਼ੇਅਰਿੰਗ ਕੋਈ ਨਹੀਂ ਸੀ ਕਰ ਲਿਆ ਪਿਛਲੇ ਸਮਿਆਂ ਤੱਕ। ਔਰ ਇਸ ਕਰਕੇ ਉਹਦਾ ਮੇਨਟੇਨੈਂਸ ਦਾ ਜਿਹੜਾ ਖਰਚਾ ਸੀ ਪੰਜਾਬ ਸਰਕਾਰ ਦੇ ਖਾਤੇ ਦੇ ਵਿੱਚ ਪੈ ਰਿਹਾ ਸੀ। ਉਹ ਤਮਾਮ ਚੀਜ਼ਾਂ ਦਾ ਕੱਲ੍ਹ ਵਿਰੋਧ ਜਿਹੜਾ ਹੈ ਉਹਨਾਂ ਦੇ ਵੱਲੋਂ ਕੀਤਾ ਗਿਆ। ਔਰ ਸੀਐਮ ਭਗਵੰਤ ਮਾਨ ਨੇ ਕਿਹਾ ਕਿ ਇੱਕ ਸੌ ਪੰਜਾਹ ਕਰੋੜ ਰੁਪਏ ਦੇ ਕਰੀਬ BBMB ਤੋਂ ਪੰਜਾਬ ਦਾ ਲੈਣ ਵਾਲਾ ਪਿਆ। ਜੇ ਅਧਿਕਾਰਿਕ ਅੰਕੜਿਆਂ ਦੀ ਗੱਲ ਕਰੀਏ ਤੇ ਇੱਕ ਸੌ ਬਤਾਲੀ ਕਰੋੜ, ਪਰ ਉਹਨਾਂ ਦੇ ਵੱਲੋਂ ਇਸ ਚੀਜ਼ ਦਾ ਜ਼ਿਕਰ ਕੀਤਾ ਗਿਆ ਵੀ ਜਿਹੜਾ ਇਹ ਪੈਸਾ ਲੈਣ ਵਾਲਾ ਅਸੀਂ ਉਹਦਾ ਵੀ ਦਾਅਵਾ ਜਿਹੜਾ BBMB ਦੇ ਉੱਪਰ ਕਰਾਂਗੇ ਕਿ ਪੰਜਾਬ ਦਾ ਉਹ ਬਣਦਾ ਜਿਹੜਾ ਪੈਸਾ ਉਹ BBMB ਦੇ ਵੱਲੋਂ ਦਿੱਤਾ ਜਾਏ। ਸੀਐਮ ਭਗਵੰਤ ਮਾਨ ਨੇ ਕੱਲ੍ਹ ਤਿੱਖੇ ਹਮਲੇ BBMB ਦੇ ਉੱਪਰ ਵੀ ਕੀਤੇ। ਦੂਸਰੇ ਪਾਸੇ ਹਰਿਆਣਾ ਤੇ ਕੇਂਦਰ ਦੇ ਦਬਾਅ ਤੋਂ ਬਾਅਦ ਹੁਣ ਇੱਕ ਨਵਾਂ ਫਰਮਾਨ ਜਿਹੜਾ ਉਹ ਜਾਰੀ ਹੋ ਗਿਆ, ਜਿੱਥੇ ਇੱਕ ਪਾਸੇ ਕੱਲ੍ਹ ਸੀਐਮ ਭਗਵੰਤ ਮਾਨ ਦੀ ਅਗਵਾਈ ਦੇ ਵਿੱਚ ਆਮ ਆਦਮੀ ਪਾਰਟੀ ਦੇ ਵੱਲੋਂ ਫਤਿਹ ਪ੍ਰੋਗਰਾਮ ਕੀਤਾ ਜਾ ਰਿਹਾ ਸੀ, ਦੂਸਰੇ ਪਾਸੇ BBMB ਦੇ ਬਾਬਤ ਕੇਂਦਰ ਦੇ ਵੱਲੋਂ ਇੱਕ ਵੱਡਾ ਫੈਸਲਾ ਲੈ ਲਿੱਤਾ ਗਿਆ। ਭਾਖੜਾ ਡੈਮ ਤੇ ਕੇਂਦਰੀ ਬਲਾਂ ਦੀ ਤਾਇਨਾਤੀ ਦਾ ਐਲਾਨ ਕਰ ਦਿੱਤਾ ਗਿਆ। ਮਤਲਬ ਕਿ ਭਾਖੜਾ ਡੈਮ ਦੇ ਉੱਪਰ ਹੁਣ ਕੇਂਦਰੀ ਬਲਾਂ ਦੀ ਤਾਇਨਾਤੀ ਹੋਏਗੀ ਸਿੱਧੇ ਤੌਰ ਦੇ ਉੱਤੇ। ਇਹਦੀ ਮੰਗ ਜਿਹੜੀ ਆ ਹਰਿਆਣਾ ਦੇ ਵੱਲੋਂ ਕੀਤੀ ਜਾ ਰਹੀ ਸੀ, BBMB ਦੇ ਵੱਲੋਂ ਵੀ ਇਹਦੀ ਮੰਗ ਜਿਹੜੀ ਲਗਾਤਾਰ ਕੀਤੀ ਜਾ ਰਹੀ ਸੀ ਔਰ ਕਾਂਗਰਸ ਪਾਰਟੀ ਦੇ ਵੱਲੋਂ ਵੀ ਇਹ ਮੰਗ ਕੀਤੀ ਜਾ ਰਹੀ ਸੀ ਕਿ ਉੱਥੇ ਤਾਇਨਾਤੀ ਜਿਹੜੀ ਹੈ ਭਾਖੜਾ ਬਿਆਸ ਡੈਮ ਦੇ ਉੱਪਰ ਉੱਥੇ ਜਿਹੜੀ ਹੈ ਉਹ ਕੇਂਦਰੀ ਬਲਾਂ ਦੀ ਹੋਣੀ ਚਾਹੀਦੀ ਹੈ। ਸੋ ਇਹਦੀ ਮਨਜ਼ੂਰੀ ਜਿਹੜੀ ਹੈ ਉਹ ਕੱਲ੍ਹ ਮਿਲ ਗਈ ਹੈ ਔਰ ਇਹਨਾਂ ਇਸ ਦੀ ਮਨਜ਼ੂਰੀ ਦੇ ਨਾਲ ਹੀ ਫਿਲਹਾਲ ਉੱਥੇ ਤਿੰਨ ਸੌ ਸੰਤਾਲੀ ਜਿਹੜੇ ਸੁਰੱਖਿਆ ਕਰਮੀ ਤਾਇਨਾਤ ਨੇ ਔਰ ਉਹਦੇ ਵਿੱਚੋਂ ਇੱਕ ਸੌ ਛਿਆਲੀ ਜਵਾਨ ਜਿਹੜੇ ਨੇ ਉਹ ਪੰਜਾਬ ਦੇ ਤਾਇਨਾਤ ਨੇ ਔਰ ਹਿਮਾਚਲ ਪ੍ਰਦੇਸ਼ ਦੇ ਦੋ ਸੌ ਇੱਕ ਜਵਾਨ ਤਾਇਨਾਤ ਕੀਤੇ ਗਏ ਨੇ। ਔਰ ਸੁੰਦਰ ਨਗਰ ਤੇ ਪੌਂਗ ਡੈਮ ਦੇ ਉੱਤੇ ਪਹਿਲਾਂ ਹੀ ਸੀ I S F ਦੇ ਹਵਾਲੇ ਉਹ ਕੀਤਾ ਹੋਇਆ, ਉਹਦੀ ਸਿਕਿਉਰਿਟੀ ਉਹ ਕਰਦੇ ਨੇ। ਪਰ ਹੁਣ ਇੱਕ ਵਾਰ ਫਿਰ ਤੋਂ ਨਵੇਂ ਜਿਹੜੇ ਕੇਂਦਰੀ ਬਲਾਂ ਦੇ ਜਵਾਨ ਤਾਇਨਾਤ ਹੋਣਗੇ, ਉਹਦਾ ਖਰਚਾ ਕਿਹਨੇ ਦੇਣਾ ਹੈ? ਉਹਦਾ ਖਰਚਾ ਦੇਣਾ ਹੈ BBMB ਨੇ। BBMB ਨੇ ਕਿਹਤੋਂ ਖਰਚਾ ਲੈਣਾ ਹੈ? ਪੰਜਾਬ ਤੋਂ, ਹਰਿਆਣੇ ਤੋਂ, ਰਾਜਸਥਾਨ ਤੋਂ। ਮਤਲਬ ਸਿੱਧੇ ਤੌਰ ਦੇ ਉੱਤੇ ਉਹਨਾਂ ਦਾ ਹੁਣ ਜਿਹੜਾ ਖਰਚਾ ਹੈ ਉਹ ਪੰਜਾਬ ਦੇ ਉੱਪਰ ਪੈਣ ਵਾਲਾ। ਸੋ ਕੇਂਦਰੀ ਬਲਾਂ ਦੇ ਚਾਰ ਸੌ ਪੈਂਤੀ ਕਰਮਚਾਰੀਆਂ ਦੀ ਮੰਗ ਕੀਤੀ ਗਈ ਸੀ BBMB ਦੇ ਵੱਲੋਂ, ਪਰ ਦੋ ਸੌ ਛਿਆਨਵੇਂ ਅਸਾਮੀਆਂ ਨੂੰ ਜਿਹੜਾ ਪ੍ਰਵਾਨਗੀ ਦੇ ਦਿੱਤੀ ਗਈ ਹੈ। ਮਤਲਬ ਹੁਣ ਦੋ ਸੌ ਛਿਆਨਵੇਂ ਜਿਹੜੇ ਸੁਰੱਖਿਆ ਬਲ ਉੱਥੇ ਤਾਇਨਾਤ ਹੋਣਗੇ। ਔਰ ਉਹਨਾਂ ਦਾ ਜੇਕਰ ਖਰਚੇ ਦੀ ਗੱਲ ਕਰੀਏ ਤੇ ਉਹਨਾਂ ਦਾ ਖਰਚਾ ਜਿਹੜਾ ਬਹੁਤ ਮੋਟਾ ਹੋਣ ਵਾਲਾ ਹੈ ਔਰ ਉਹ ਜਿਹੜਾ ਖਰਚਾ ਹੋਏਗਾ ਉਹ ਪੰਜਾਬ ਸਰਕਾਰ ਨੂੰ ਵੀ ਉਹਦੇ ਵਿੱਚ ਜੋ ਉਹਦੀ ਉਹਦੀ ਹਿੱਸੇਦਾਰੀ ਬਣਦੀ ਹੈ ਉਹ ਦੇਣਾ ਪਏਗਾ। ਔਰ ਇਸ ਕਰਕੇ ਪੰਜਾਬ ਸਰਕਾਰ ਇੱਕ ਪਾਸੇ ਜਿੱਥੇ ਫਤਿਹ ਪ੍ਰੋਗਰਾਮ ਕਰ ਰਹੀ ਸੀ, ਉੱਥੇ ਦੂਸਰੇ ਪਾਸੇ ਹੁਣ ਇੱਕ ਹੋਰ ਜਿਹੜਾ ਉਹਨਾਂ ਦੇ ਉੱਪਰ ਕਹਿ ਲਓ ਕਿ ਖਰਚਾ ਮੜ੍ਹ ਦਿੱਤਾ ਗਿਆ, ਉਹ ਖਰਚਾ ਪੰਜਾਬ ਸਰਕਾਰ ਨੂੰ ਵੀ ਆਉਣ ਵਾਲੇ ਟਾਈਮ ਦੇ ਵਿੱਚ ਕਰਨਾ ਪਏਗਾ। ਦੂਸਰੇ ਪਾਸੇ ਸੀਐਮ ਭਗਵੰਤ ਮਾਨ ਦੇ ਵੱਲੋਂ ਇਸ ਸਾਰੇ ਮੁੱਦੇ ਤੋਂ ਬਾਅਦ ਜਿਸ ਤਰੀਕੇ ਦੇ ਫੈਸਲੇ ਕੀਤੇ ਜਾ ਰਹੇ ਨੇ BBMB ਦੇ ਵੱਲੋਂ ਜਾਂ ਫਿਰ ਕੇਂਦਰ ਸਰਕਾਰ ਦੇ ਵੱਲੋਂ, ਉਸ ਤੋਂ ਬਾਅਦ ਹੁਣ ਪੰਜਾਬ ਮੰਤਰੀ ਮੰਡਲ ਦੀ ਜਿਹੜੀ ਬੈਠਕ ਹੈ ਉਹ ਭਲਕੇ ਜਾਣੀ ਕਿ ਤੇਈ ਮਈ ਨੂੰ ਸੱਦ ਲਈ ਗਈ ਹੈ ਸੀਐਮ ਭਗਵੰਤ ਮਾਨ ਦੇ ਵੱਲੋਂ। ਉਹਨਾਂ ਦੀ ਰਿਹਾਇਸ਼ ਦੇ ਉੱਪਰ ਗਿਆਰਾਂ ਵਜੇ ਇੱਕ ਅਹਿਮ ਮੀਟਿੰਗ ਕੈਬਨਿਟ ਦੀ ਹੋਏਗੀ ਔਰ ਔਰ ਅਜੇ ਤੱਕ ਇਸ ਮੀਟਿੰਗ ਦਾ ਏਜੰਡਾ ਜਿਹੜਾ ਹੈ ਉਹ ਸਪਸ਼ਟ ਨਹੀਂ ਕੀਤਾ ਗਿਆ ਕਿ ਏਜੰਡਾ ਕੀ ਹੈ, ਪਰ ਉਮੀਦ ਇਹੀ ਜਤਾਈ ਜਾ ਰਹੀ ਹੈ ਕਿ ਜੋ ਕੇਂਦਰ ਸਰਕਾਰ ਦੇ ਵੱਲੋਂ ਪਾਣੀ ਦੀ ਮੰਗ ਦਾ ਮੁੱਦਾ ਸੀ ਜਾਂ ਫਿਰ ਸੁਰੱਖਿਆ ਬਲਾਂ ਦੀ ਜਿਹੜੀ ਹੁਣ ਗੱਲ ਸਾਹਮਣੇ ਨਿਕਲ ਕੇ ਆਈ ਹੈ, ਇਸ ਨੂੰ ਲੈ ਕੇ ਇਸ ਮੀਟਿੰਗ ਦੇ ਵਿੱਚ ਕਾਫੀ ਅਹਿਮ ਫੈਸਲੇ ਜਿਹੜੇ ਉਹ ਕੀਤੇ ਜਾ ਸਕਦੇ ਨੇ। ਔਰ ਇਸ ਤਣਾਅ ਦੇ ਮੱਦੇਨਜ਼ਰ ਮੀਟਿੰਗ ਸੱਦੀ ਗਈ ਹੈ, ਜਿਸ ਦੇ ਵਿੱਚ ਪੰਜਾਬ ਸਰਕਾਰ ਦੇ ਵੱਲੋਂ ਅਹਿਮ ਫੈਸਲੇ ਜਿਹੜੇ ਉਹ ਇਸ ਮੁੱਦੇ ਦੇ ਉੱਤੇ ਭਾਖੜਾ ਬਿਆਸ ਡੈਮ ਦੇ ਲਈ ਜਾਣੀ ਕਿ BBMB ਦੇ ਲਈ ਜਿਹੜੇ ਉਹ ਫੈਸਲੇ ਕੀਤੇ ਜਾ ਸਕਦੇ ਨੇ। ਸੋ ਇਹ ਸੀ ਅੱਜ ਦੀਆਂ ਤਮਾਮ ਉਹ ਖਬਰਾਂ ਜੋ ਤੁਹਾਡੇ ਤੱਕ ਪਹੁੰਚਾਉਣੀਆਂ ਜ਼ਰੂਰੀ ਸੀ। ਹੋਰ ਖਬਰਾਂ ਦੇਖਣ ਲਈ ਬਣੇ ਰਹੋ BillTVUK ਦੇ ਨਾਲ। ਧੰਨਵਾਦ।